ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਗੁਲਾਮੀ ਵਾਲਾ, ਗੁਲਾਮ ਪੱਤਰਾਂ, ਗੁਲਾਮੀ ਵਾਲੇ ਪਿੰਡ ਦੇ ਵਿੱਚੋਂ ਸੱਜਣੋ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ, ਹਰੀਹਰ ਝੋਕ ਨੇੜੇ ਆ,
ਉਧਰੋਂ ਸਾਧ
ਸਾਦਕ ਨੇੜੇ ਆ। ਮੇਨ ਸ਼ਹਿਰ ਇਹਨਾਂ ਨੂੰ ਜਿੰਨਾ ਕਿ ਮੇਰਾ ਤਜਰਬਾ ਇਸ ਏਰੀਏ ਸਾਦਕ ਹੋਊਗਾ, ਫਿਰੋਜ਼ਪੁਰ ਸ਼ਹਿਰ ਵੀ ਇਹਨਾਂ ਨੂੰ ਨਜ਼ਦੀਕ ਆ।
ਫਿਰੋਜ਼ਪੁਰ ਵੀ ਲੱਗ ਗਏ। ਪੰਦਰਾਂ ਕਿਲੋ ਫਿਰੋਜ਼ਪੁਰ ਤੇ ਪੰਦਰਾਂ ਹੀ ਸਾਦਕ।
ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸੱਜਣੋ ਫਿਰੋਜ਼ਪੁਰ ਨਗਰ ਆ, ਸ਼ਹਿਰ ਵੱਡਾ ਤੇ ਸਾਦਕ ਵੀ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ। ਝੋਟੀ ਵਿਖਾਉਣੀ ਆ ਤੁਹਾਨੂੰ ਰਿਕਾਰਡ ਸਮੇਤ ਅੱਜ ਫੇਰ। ਦੋ ਦਿਨ ਪਹਿਲਾਂ ਇਸ ਘਰੋਂ ਵੀਡੀਓ ਵਿਖਾਈ ਸੀ, ਵੱਡੀ ਝੋਟੀ ਸੀ ਇੱਕ ਤੇ ਇੱਕ ਦਰਮਿਆਨੇ ਭਾਅ ਦੀ ਝੋਟੀ ਸੀ ਤੇ ਉਹ ਕਿਸੇ ਲੈਣ ਵਾਲੇ ਸੱਜਣਾ ਕੋਲੇ ਪਹੁੰਚ ਗਈਆਂ। ਇੱਕ ਝੋਟੀ ਰਿਕਾਰਡ ਸਮੇਤ ਭਾਊ ਕੋਲੇ ਹੋਰ ਆਈ ਆ, ਸੋਚਿਆ ਵੀ ਤੁਹਾਡੇ ਨਾਲ ਸਾਂਝੀ ਕਰੀਏ। ਆਜੋ ਸਾਰੀ ਡਿਟੇਲ ਲਵਾਂਗੇ, ਐਂਡ ਤੱਕ ਜੁੜ ਰਹੇ ਹੋ ਤੁਹਾਡਾ ਧੰਨਵਾਦ। ਜਿਹਦੇ ਪਸੰਦ ਆ ਗਈ ਤਸੱਲੀ ਕਰਨਾ ਤੁਹਾਡਾ ਹੱਕ ਆ। ਮੇਰਾ ਮੰਨਣਾ ਤੇ ਵੀਰ ਹਰਾਂ ਨਾਲ ਗੱਲਾਂ ਬਾਤਾਂ ਹੋਈਆਂ, ਬਹੁਤ ਚੰਗਾ ਦੁੱਧ ਕਰਮਾਂ ਵਾਲੀ ਰਾਣੀ ਨੇ ਪਾਇਆ, ਕਿਹੜੇ ਘਰ ਦਾ ਸ਼ਿੰਗਾਰ ਬਣੂਗੀ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ।
ਸਹੀ ਗੱਲ ਏ।
ਭਾਊ ਜੀ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ, ਚੜ੍ਹਦੀ ਕਲਾ।
ਸ਼ੁਕਰ ਆ ਦਾਤੇ ਦਾ। ਤੇ ਇੱਕ ਦਿਨ ਹੀ ਪਹਿਲਾਂ ਮਿਲੇ ਸੀ ਤੇ ਕਿਵੇਂ ਪ੍ਰਮਾਤਮਾ ਨੇ ਕਰਤੀ ਕਿਰਪਾ, ਹੈਂ ਟਿਕਾਣੇ ਲੱਗ ਗਏ?
ਹਾਂਜੀ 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 ਹਾਂਜੀ, ਟਿਕਾਣੇ ਲੱਗ ਗਏ। ਹਾਂਜੀ,
ਠੀਕ ਆ। ਤੇ ਐਡਰੈਸ ਆਪਣਾ
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਵੀ ਫਿਰੋਜ਼ਪੁਰ। ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆਪਣਾ ਫਿਰੋਜ਼ਪੁਰੋਂ ਪਿੰਡ ਏ ਤੇ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸਾਦਕਰੋਂ ਸਾਦਕੋਂ ਪਿੰਡ ਆ।
ਸਾਦਕੋਂ ਆਪਣਾ ਨਗਰ, ਤੇ ਨੰਬਰ ਮੋਬਾਈਲ।
ਹਾਂਜੀ ਹਾਂਜੀ, ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ, ਉਨਾਸੀ ਸੱਤ ਤੀਹ, ਇਕੱਤੀ ਨੌ ਪੰਤਾਲੀ।
ਵੈਰੀ ਗੁੱਡ, ਬਹੁਤ ਅੱਛੀ ਬੋਲੀ ਦੇ ਵਿੱਚ ਸੱਜਣੋ ਬਾਈ ਨੇ ਨੰਬਰ ਰਿਪੀਟ ਕੀਤੇ ਆ। ਭਾਊ ਆ ਸਰਵਨ ਸਿੰਘ। ਝੋਟੀ ਲੈ ਆਏ ਆ। ਇਹ ਪਹਿਲਾਂ ਤਾਂ ਐਂ ਦੱਸ ਵੀ ਹੈ ਕਿਹੜੇ ਟੀਕੇ ਦੀ ਆ?
ਸੱਤਰ ਪੰਜ ਸਤੱਤਰ ਦੀ
ਸੱਤਰ ਪੰਜ ਸਤੱਤਰ ਦੀ ਆ ਸੱਜਣੋ। ਆਪ ਝੋਟੀ ਆਪ ਆ ਜਿਹੜੀ ਸੱਤਰ ਪੰਜ ਸਤੱਤਰ ਦੀ ਆ, ਨੋਟ ਕਰ ਲਓ। ਤੇ ਹੁਣ ਐਂ ਦੱਸ ਵੀ ਇਹ ਗੱਭਣ ਕਿਹੜੇ ਤੋਂ ਆ?
ਖਲੀ ਦਾ।
ਖਲੀ ਤੋਂ ਗੱਭਣ, ਕਿਆ ਬਾਤ ਆ।
ਹਾਂ,
ਤੇ ਸਿੰਗ ਹੁਣ ਕੀ ਕਹਿ ਦਈਏ ਫਿਰ ਇਹਦਾ?
ਹੱਥ ਤੇ ਰੱਖੇ ਲੋਕ ਜਾਂਦਾ ਹੱਥ।
ਜੇ ਹੱਥ ਉੱਤੇ ਰੱਖ ਦਈਏ ਤਾਂ ਸਿੰਗ ਲੱਭਦਾ ਨਹੀਂ ਹੈ, ਐਂ ਕਹਿ ਦਈਏ।
ਲੱਭਦਾ ਨਹੀਂ। ਹਾਂਜੀ ਹਾਂਜੀ।
ਕਿਆ ਬਾਤ। ਤੇ ਭਾਊ ਜੀ ਸੂਆ ਕਿਹੜਾ ਸੂੰਦੀ ਆ ਰਾਣੀ?
ਤੀਜਾ।
ਤੀਜਾ ਸੂਆ ਸੂੰਦੀ ਆ।
ਹੂੰ।
ਤੇ ਕਹਿਣ ਨੂੰ ਤਾਂ ਦੂਜੇ ਵੀ ਕਹਿ ਸਕਦੇ,
ਨਾ, ਗਲਤ ਗੱਲ ਨਹੀਂ, ਜੇ ਤੀਜੇ ਆ ਤਾਂ ਤੀਜੇ ਹੀ ਹੈ।
ਸੂਏ ਨਾਲ ਕੀ ਹੁੰਦਾ ਹਨਾ, ਤੀਜੇ ਦਾ ਤੀਜੇ ਹੀ ਆ।
ਹਾਂ।
ਤੇ ਦੂਜੇ ਸੂਏ ਦੇ ਦੁੱਧ ਕਿੰਨਾ ਇਹਨੇ ਕਰਮਾਂ ਵਾਲੀ ਨੇ ਭਾਂਡੇ 'ਚ ਪਾਇਆ? ਗੱਲਾਂ ਬਾਤ
ਯਾਰ ਮਾਲਕ ਇਹ ਗੱਲ ਕਹਿੰਦੇ ਸੀ ਵੀ ਸੌਦਾ ਕਰ ਲਓ, ਸਾਡੇ ਘਰੇ ਸਵਾਲਿਆ ਜੇ ਮੈਂ, ਰੁਪਈਏ ਤੁਸੀਂ ਦੇਤੇ ਆ, ਤੇ ਜਿੱਦਣ ਵੀਹ ਕਿਲੋ ਦੁੱਧ ਹੋਏਗਾ ਉਦਣ ਲੈ ਜਾਏ ਜੇ।
ਕਿੰਨੇ ਦਿਨਾਂ ਦਾ ਕਹਿੰਦੇ ਸੀ ਵੀ ਕਿੰਨੇ ਦਿਨਾਂ 'ਚ ਦੁੱਧ?
ਪੰਦਰਾਂ ਦਿਨਾਂ ਤੋਂ ਆਂਦੇ ਸਾਡੀ ਝੋਟੀ ਦੁੱਧ ਤੇ ਆਉਂਦੀ ਹੈ। ਦੋ ਸੂਏ ਉਹਨਾਂ ਚ ਹੋਏ ਆ, ਤੀਜੇ ਸੂਏ ਵਿੱਚ ਹੀ।
ਪੰਦਰਾਂ ਦਿਨਾਂ ਬਾਅਦ ਕਹਿੰਦੇ ਵੀਹ ਕਿਲੋ ਦੁੱਧ ਚੋ ਕੇ ਲੈ ਜਿਓ ਵੀ ਸਾਡੀ ਗਰੰਟੀ ਆ।
ਹਾਂ ਹਾਂ ਹਾਂ, ਗਰੰਟੀ। ਹਾਂਜੀ।
ਕਿਆ ਬਾਤ ਆ, ਸੱਚ
ਪਰ ਇੱਕ ਮੈਂ ਬੇਨਤੀ ਕਰਦਾ ਯਾਰ ਵੀਰ, ਹੁਣ ਕੱਲ ਮੈਂ ਸੂਈ ਆਪਣੀ ਹਨਾ, ਬੰਦਿਆਂ ਨੇ ਸੌਦਾ ਕਰ ਲਿਆ, ਉਹਨਾਂ ਦੀਆਂ ਮੈਂ ਮਿੰਨਤਾਂ ਕਰਦਾ ਨਾ ਬਾਈ ਜੇਰ ਪੈ ਲੈਣ ਦਿਓ, ਕੱਚੀ ਮੈਂ ਨਾ ਚੜਾਓ। ਜੇ ਮੇਰੇ ਘਰੇ ਮੈਂ ਸੂੰਦੀ ਹੈ ਨਾ ਯਾਰ, ਤੇ ਉਹਨਾਂ ਲੋਕਾਂ ਨੂੰ ਆਖਿਆ ਕਰ ਵੀ ਬਾਈ ਜੀ ਮੈਂ ਸੂਣ ਸੂਲ ਪੀਏ, ਜੇ ਉਹਨੇ ਬੱਚਾ ਬਾਹਰ ਕਢਾਤਾ ਬਾਹਰ ਤੇ ਜੇਰ ਸੁੱਟ ਲੈਣ ਦੇ, ਸਵੇਰੇ ਲੈ ਜਾਏ ਜੀ।
ਸਿਆਣੀ ਗੱਲ ਆ।
ਠੀਕ ਹੈ।
ਕੱਚਾ ਪਸ਼ੂ ਕਾਹਨੂੰ
ਉੱਨੀ ਕੀ ਹੋ ਗਿਆ ਜਾ ਕੇ ਹਨਾ, ਬੈਠੀ ਉਹਨਾਂ ਮੈਂ ਠਾਈ। ਠੀਕ ਹੈ। ਉਹਦੇ ਵਿੱਚ ਕੋਈ ਵੀ ਡਾਊਟ ਨਹੀਂ ਹੈਗਾ ਸੀ। ਜਦੋਂ ਆਏ ਬੰਦੇ ਤੇ ਉਦੋਂ ਉਹ ਦੂਜਾ ਬੈਠੀ ਹੋਈ ਸੀ, ਮੈਂ ਜੇਰ ਪਾਉਂਦੀ ਸੀ।
ਜੇਰ ਪਾਉਂਦੀ ਸੀ
ਮੈਂ ਕਿਹਾ ਜੇਰ ਪਾ ਲੈਣ ਦਿਓ, ਆਂਦੇ ਨਹੀਂ ਠਾ ਦੇ ਹਨਾ। ਸਫ਼ਰ ਦੇ ਵਿੱਚ ਬਾਰਾਂ ਵਜੇ ਮੈਂ ਸੂਈ, ਤਿੰਨ ਵਜੇ ਮੈਂ ਟੈਂਪੂ ਚੜਾ ਲਈ।
ਵੱਡੀ ਮੈਂ
ਵੱਡੀ ਮੈਂ।
ਨਾ ਕਾਹਲੀ ਕਰਿਆ ਕਰੋ ਸੱਜਣੋ, ਸਹੀ ਗੱਲ ਆ,
ਨਾ ਕਾਹਲੀ ਕਰ ਕਰ ਸੱਜਣੋ, ਪਰ ਵੇਖੋ ਨੁਕਸਾਨ ਹੋਵੇ ਰੁਪਈਏ ਭਰਨੇ ਆ।
ਬਿਲਕੁਲ ਸਹੀ ਗੱਲ ਆ।
ਠੀਕ ਹੈ ਜੀ।
ਤੇ ਸੱਜਣੋ ਇੱਥੋਂ ਇਹਦੇ ਥਣ ਲੇਵੇ ਦੀ ਕੁਆਲਿਟੀ ਜਿਹੜੀ ਆ ਵਾਕਿਆ ਕੋਈ ਸ਼ੱਕ ਨਹੀਂ ਭਾਊ।
ਮਿਣ ਮਿਣ ਕੇ ਲਾਏ ਹੁੰਦੇ ਸਨ,
ਤੇ ਮਿਲਕ ਮੁਲਕ ਵੇਣ ਸੱਜਣੋ ਵੇਖ ਲਓ, ਕੱਲੀ ਮੈਂ ਵਿਖਾਉਣ ਲੱਗਾ ਤੇ ਹਰਿਆਣੇ ਹਰਿਊਣੇ ਜਾਣ ਦੀ ਲੋੜ ਨਹੀਂ।
ਪਤਲੀ ਚਮੜੀ। ਹਰਿਆਣਾ ਇੱਥੇ ਬਣਾ ਦਿਆਂਗੇ ਯਾਰ।
ਕਿਆ ਬਾਤ। ਵੇਖੋ ਸੱਜਣੋ, ਹੁਣ ਗੈਸ ਤੁਸੀਂ ਲਾਉਣਾ ਇਹਦੇ ਥੱਲਿਓਂ ਵੀਹ ਚੋਣਾ ਕਿ ਤੁਸੀਂ ਇੱਕੀ ਚੋਣਾ ਤੇ ਤੁਸੀਂ ਚੌਦਾਂ ਚੋਣਾ।
ਜਿਹਨੇ ਬਰੀਡ ਤੇ ਕੰਮ ਕਰਨਾ ਹੈ ਜੀ ਉਹ ਤਾਂ ਹੀਰਾ ਹੀ।
ਇਹਦੀ ਬਰੀਡ ਤਾਂ ਤਿਆਰ ਹੀ ਸਮਝ ਆਪ ਸੱਤਰ ਪੰਜ ਸਤੱਤਰ ਦੀ, ਉਹਦਾ ਵੀ ਰਿਜ਼ਲਟ ਸਾਹਮਣੇ ਆ ਵੀ ਵੀਹ ਝੋਟੀਆਂ ਦੁੱਧ ਦੇਈ ਜਾਂਦੀਆਂ, ਤੇ ਜਿਹਦੇ ਤੋਂ ਖਲੀ ਤੋਂ ਗਾਂ ਗੱਬਣ ਉਹਦੀਆਂ ਕੱਟੀਆਂ ਵੀ ਟੌਪ ਦੇ ਨਗੀਨੇ ਆ।
ਹਾਂਜੀ, ਇਹਦੀ ਬਰੀਡ ਤਿਆਰ ਹੈ। ਹਾਂਜੀ,
ਤੋਰ ਕਰਾ ਮੇਰਾ ਵੀਰ ਚੈੱਕ।
ਉਹਨਾਂ ਕੋਲ ਇੱਕ ਤੋਂ ਇੱਕ ਪਰੇ ਆ ਝੋਟੀ।
ਹੁਣ ਇੱਕ ਇਹ ਗੱਲ ਦੀ ਬੇਨਤੀ ਆ ਕਿ ਥਣਾ ਵੱਲੋਂ ਤੇ ਭਾਰ ਵੱਲੋਂ ਓਕੇ ਨਾ ਮੈਂ ਆਪਣੀ।
ਓਕੇ ਓਕੇ ਯਾਰ, ਆਪਣੇ ਆਪਣੇ ਘਰੇ ਓਕੇ ਆ।
ਹਾਂ
ਠੀਕ ਹੈ। ਮੇਰੀ ਹਵੇਲੀ ਵੇਖ ਲਾ ਵੀ ਘਰ ਤੋਂ ਕਿੰਨੀ ਦੂਰ ਹੈ।
ਹਾਂ,
ਜੇ ਉਹੋ ਜਿਹੀ ਗੱਲ ਹੋਵੇ ਮੈਂ ਮੰਜਾ ਨਾ ਡਾਇਆ ਹੋਵੇ ਇੱਥੇ।
ਵਾਕਿਆ ਹੀ। ਵੇਖੋ ਸੱਜਣੋ, ਤੇ ਦਿਨ ਕਿੰਨੇ ਲੈ ਜੂ? ਬਾਹਰ ਕੱਢ ਸ਼ੇਰਾ ਇਹਨੂੰ ਕਿਰਾਂ ਅੱਜ। ਹਾਂ ਗਲੀ 'ਚ
ਦਿਨ ਨਾ ਉਹਨਾਂ ਆਖਿਆ ਭਾਵੇਂ ਅੱਜ ਸੂਬੇ ਤੇ ਭਾਵੇਂ ਸਵੇਰੇ ਸੂਬੇ, ਮੇਰਾ ਨਹੀਂ ਦਿਲ ਮੰਨਦਾ ਵੀ ਸੂਬੇ ਜਿਹੜੀ ਬੌਲੇ 'ਚ ਮੱਝ ਹੁੰਦੀ ਸੂੰਦੀ ਨਹੀਂ ਹੁੰਦੀ ਛੇਤੀ।
ਇਹ ਹਜੇ ਲੈ ਜੂਗੀ ਦਿਨ ਪੰਜ ਚਾਰ ਹਨਾ।
ਹਾਂਜੀ ਹਾਂਜੀ।
ਵੇਖੋ ਸੱਜਣੋ ਕਿਆ ਬਾਤਾਂ ਝੋਟੀ ਵਿਖਾ ਰਹੇ ਆ ਤੁਹਾਨੂੰ ਪਿੰਡ ਗੁਲਾਮ ਪੱਤਰਾਂ ਦੇ ਵਿੱਚ। ਕਮਾਲੋ ਸ਼ਾਹ ਜੀ, ਵੇਖੋ ਕੱਦ ਕਾਠ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਓ। ਜਿਹੜੀ ਜਿਹੜੀ ਚੀਜ਼ ਮੇਰੇ ਸਾਹਮਣੇ ਆਈ ਗਈ, ਉਹ ਮੈਂ ਪੁੱਛ ਲੈਣਾ ਹੁੰਨਾ ਵੀ ਆ ਯਾਰ। ਹੁਣ ਜਿਵੇਂ ਮਾੜੀ ਜੀ ਬੇਮਲੂਮੀ ਇੱਕ ਸਾਈਡ ਰੱਖਦੀ, ਇਹ ਵੀ ਆਪਾਂ ਭਾਊ ਤੋਂ ਕਨਫਰਮ ਕਰਾਂਗੇ। ਇੱਕ ਸਾਈਡ ਬੇਮਲੂਮੀ ਜੀ ਭਾਰਾ ਰੱਖਦੀ ਹੈ, ਕੀ ਚੱਕਰ ਆ?
ਆ ਜਾ, ਮੈਂ ਤੈਨੂੰ ਦੱਸ ਦਿੰਦਾ, ਉਹ ਵਿਟਾਮਿਨ ਐਚ ਪਾਉਂਦੇ ਨੇ ਭਾਈ ਯਾਰ ਮੱਝ ਨੂੰ, ਵਿਟਾਮਿਨ ਐਚ ਲਾ ਪਾਉਂਦੇ ਨੇ।
ਹਾਂ, ਲੈ ਚੱਲ, ਲੈ ਚੱਲ ਉੱਥੇ। ਕਿਵੇਂ? ਵਿਟਾਮਿਨ ਐਚ ਪਾਉਂਦੇ ਆ।
ਹਾਂ, ਤੇ ਮੈਂ ਉਹਨਾਂ ਨੂੰ ਆਖਿਆ ਯਾਰ ਦੂਜੇ ਤੀਜੇ ਸੂਏ ਵਾਲੀ ਮੈਂ ਇਹਨੂੰ ਨਾ ਪਾਇਆ ਕਰੋ, ਉਹ ਉਹਦੇ ਨਾਲ ਭਲਾ ਭੋਲਾ ਕਰੀ ਫਿਰਦੀ।
ਹਾਂ, ਤੇ ਫੇਰ ਉਹਦੇ ਨਾਲ ਕੀ ਕਰਨ? ਭਾਲਾ ਵੀ ਊਂ ਤਾਂ ਕੋਈ ਆਂਦੇ ਵੀ ਗਾਰੰਟੀ ਦਿੱਤੀ ਉਹਨਾਂ ਨੇ।
ਹਾਂ, ਨਾ ਨਾ ਨਾ, ਮੈਂ ਨਾ ਯਾਰ ਤੈਨੂੰ ਮੈਂ ਗਰੰਟੀ ਦੇ ਦੇਣਾ,
ਠੀਕ ਆ।
ਐਡੀ ਐਡੀ ਮੋਟੀ ਧਾਰ ਪੈਂਦੀ,
ਵਾਕਿਆ ਹੀ
ਥਾਣ ਤੇ ਵੇਖ ਲੱਗਾ।
ਮੈਂ ਨਾ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰਾਂ ਗੁੱਠਾਂ ਤੇ ਲੱਗੇ ਆ ਹਨਾ ਰਾਣੀ ਨੂੰ।
ਹਾਂਜੀ ਹਾਂਜੀ,
ਤੇ ਭਾਊ ਜੀ ਫਿਰ
ਇਹ ਰੇ ਰਾਤ ਆਈ ਏ ਤੇ ਅਜੇ ਦਿਲ ਤੋਂ ਨਹੀਂ ਧਰਿਆ।
ਵੀ ਪੱਠੇ ਡੱਕੇ ਵੀ ਘੱਟ ਚੱਕੇ ਆ।
ਹਾਂ, ਚੱਕੇ ਨਹੀਂ ਅਜੇ।
ਤੇ ਸ਼ਾਹ ਜੀ, ਰੇਟ ਇਹਦਾ,
ਰੇਟ ਇਹਦਾ ਫੋਨ ਤੇ ਕਰਾਂਗੇ।
ਮੁੱਲ ਇਹਦਾ ਕਰਾਂਗੇ ਆਪਾਂ ਫੋਨ।
ਨਹੀਂ, ਬਿਲਕੁਲ ਜਾਇਜ਼ ਕਰਾਂਗੇ, ਇਹ ਨਹੀਂ ਉਹ ਤਿੰਨ ਲੱਖ ਢਾਈ ਲੱਖ, ਕਿਉਂ ਜੀ, ਜਾਇਜ਼ ਰੇਟ ਹੋਊ।
ਠੀਕ ਆ, ਠੀਕ ਆ।
ਠੀਕ, ਫੋਨ ਜਿਹੜਾ ਵੀ ਭਰਾ ਲਾਏਗਾ ਉਹਦਾ ਸਤਿਕਾਰ ਹੈ, ਦਿਲੋਂ ਸਤਿਕਾਰ ਹੈ।
ਤੇ ਫੋਨ ਲਾ ਲੇ। ਠੀਕ ਆ, ਧੰਨਵਾਦ। ਲਓ ਵੀ ਸੱਜਣੋ, ਵੱਡੀ ਝੋਟੀ ਆ,
ਬਲੈਤਨ ਗਾਂ ਦਾ ਲੇਵਾ ਬਣੇਗੇ,
ਵਾਕਈ ਕੋਈ ਸ਼ੱਕ ਨਹੀਂ। ਮੈਂ ਹਰ ਚੀਜ਼ ਤੁਹਾਨੂੰ ਸਾਹਮਣੇ ਕਰਤੀ ਆ ਕੈਮਰੇ ਦੇ ਵਿੱਚ, ਤੇ ਜੇ ਕੋਈ ਰਹਿ ਗਈ ਉਹਦੇ ਖਿਮਾ ਦੇ ਇਜਾਜ਼ਤ।
ਸੂਰਨਾ ਲਾ ਦੇਗੀ ਸੂਰਨਾ।
ਟੌਪ ਦਾ ਨਗੀਨਾ ਕਹਿਣ ਚ ਵੀ ਦੋ ਰਾਇ ਨਹੀਂ, ਕਿਉਂਕਿ ਐਡੇ ਐਡੇ ਹੀਰੇ ਕੱਢਣੇ ਕਰਨੇ ਔਖੇ ਆ। ਤੇ ਵੇਖੋ, ਉੱਤੋਂ ਵੀ ਚੈੱਕ ਕਰ ਲਓ, ਪਿੱਠ ਪੁੜੇ ਦੀ ਬਹੁਤ ਚੰਗੀ ਆ, ਪਤਲੀ ਚਮੜੀ ਆ।
ਪਤਲੀ ਚਮੜੀ, ਕਾਗਜ਼ ਕਾਗਜ਼ ਕਾਗਜ਼।
ਹਾਂ, ਤੇ ਲੇਵਾ ਥੋੜਾ ਜਿਹਾ ਘੁੱਟ ਕੇ ਵੀ ਖੜਦੀ ਆ ਝੋਟੀ।
ਅਜੇ ਤਾਂ ਖੁੱਲਣਾ ਝੋਟੀ ਨੇ, ਜਦ ਤਾਜੀ ਆਈ ਨਾ ਰਾਤ ਤੇ ਇੱਕ ਨਾ ਚੜਾ ਜਾਂਦਾ ਦੁੱਧ ਪਸ਼ੂ ਹਨਾ।
ਹਾਂ, ਤੇ ਉਹ ਉਪਰਾ ਵੀ ਕਰਦੀ। ਹਾਂ, ਚੜਾ ਜਾਂਦੀਆਂ, ਕੋਈ ਸ਼ੱਕ ਨਹੀਂ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।